ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ।
ਜੀ, ਕਿੱਦਾਂ ਹਾਲ ਚਾਲ ਹੈ ਭੈਣ ਭਰਾਵਾਂ ਦਾ? ਰੱਬ ਸਾਰਿਆਂ ਨੂੰ ਲੋ ਰਾਜਵੀਰ ਜਵੰਦਾ ਭਾਜੀ ਦੀ ਹਜੇ ਮਤਲਬ ਦਿਲ ਚੋਂ ਦੁੱਖ ਨਹੀਂ ਨਿਕਲਿਆ, ਦਿਲ ਨੂੰ ਤਕਲੀਫ ਹਜੇ ਵੀ ਹੁੰਦੀ ਆ।
ਸਾਰਿਆਂ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਉਹਨਾਂ ਦੀ ਰਾਖ ਹਜੇ ਠੰਡੀ ਨਹੀਂ ਹੋਈ।
ਹਾਂ, ਉਹਨਾਂ ਦੀ ਹਜੇ ਰਾਖ ਠੰਡੀ ਨਹੀਂ ਹੋਈ ਕਿ ਪੰਜਾਬ ਦਾ ਇੱਕ ਹੋਰ
ਹੀਰਾ।
ਹੀਰਾ, Varinder Ghuman.
ਹਾਂਜੀ, ਉਹਨਾਂ ਦੇ ਵੀ ਕਹਿੰਦੇ ਨੇ ਕਿ ਅੱਜ ਆਖਰੀ ਰਸੂਮਾਤ ਅਦਾ ਕੀਤੀਆਂ ਗਈਆਂ ਨੇ।
ਜਿਹੜੇ ਕਹਿੰਦੇ
ਅੱਛਾ, ਉਹਨਾਂ ਦੀ natural death ਹੋਈ ਆ?
bodybuilder
ਬੋਡੀ ਬਿਲਡਰ ਸੀ, ਹਾਂ।
ਨੈਚੁਰਲ ਡੈਥ ਹੋਈ, ਬਿਮਾਰ ਸਨ?
ਇਹ ਮੈਨੂੰ ਨਹੀਂ ਪਤਾ ਇੰਨਾ ਵੀ। ਇੱਕ ਵੀਰੇ ਨੇ ਆ ਵੀਡੀਓ ਸੈਂਡ ਕੀਤਾ, ਉਹਨਾਂ ਨੇ ਕਿਹਾ ਦੇਖੋ ਪੰਜਾਬ ਦਾ ਹੀਰਾ, ਇਹਨਾਂ ਨੂੰ ਮਿਸਟਰ ਇੰਡੀਆ ਵੀ ਕਿਹਾ ਜਾਂਦਾ ਹੈ ਤੇ ਬੋਡੀ ਬਿਲਡਰ ਆ ਇਹਨਾਂ ਨੂੰ, ਤੇ ਇਹਨਾਂ ਦੀ ਵੀ ਜਿਹੜੀ ਆ ਉਹ ਡੈਥ ਹੋ ਗਈ ਆ। ਤੇ ਮੈਨੂੰ ਬਹੁਤ ਜਦੋਂ ਮੈਂ ਦੇਖਿਆ ਤੇ ਯਕੀਨ ਮੰਨੋ ਇਹਨਾਂ ਦੀ ਫੋਟੋ, ਇਹਨਾਂ ਦੇ ਡੋਲੇ ਜਿਹੜੇ ਆ ਨਾ,
ਥੰਬਨੇਲ ਤੇ ਦੇਖੋ ਨਾ ਕਿੰਨੇ ਯੰਗ ਲੱਗਣ ਡਏ ਨੇ।
ਇੰਨੇ ਇੰਨੇ, ਤੇ ਮੈਂ ਮੇਰਾ ਦਿਲ ਉੱਥੇ ਹੀ ਵੇਖ ਕੇ ਹੋ ਗਿਆ, ਮੈਂ ਕਿਹਾ ਓਏ ਹੋਏ, ਗੱਭਰੂ ਜਵਾਨ।
ਯਾਰ ਵਾਕਈ ਉਹ ਸਿੰਗਰ, ਐਕਟਰਸ ਆ ਤੇ ਹਰ ਬੰਦੇ ਨੂੰ ਯਾਦ ਰਹਿੰਦੇ ਨੇ, ਲੇਕਿਨ ਇਹੋ ਜਿਹੇ ਜਿਹੜੇ ਸਾਡੇ ਹੀਰੋ ਨੇ, ਉਹਨਾਂ ਨੂੰ ਵੀ ਯਾਦ ਰੱਖਣਾ ਚਾਹੀਦਾ।
ਇਹੋ ਜਿਹੇ ਨੈਸ਼ਨਲ ਹੀਰੋ ਹੁੰਦੇ ਨੇ।
ਨੈਸ਼ਨਲ ਹੀਰੋ ਹੁੰਦੇ ਸਾਡੇ।
ਅੱਛਾ, ਟਾਈਟਲ ਆ ਗਿਆ ਕਿ ਉਹਨਾਂ ਦੀ ਫੈਮਿਲੀ ਜਿਹੜੀ ਆ ਉਹ ਆਖਰੀ ਰਸਮਾਂ ਜਿਹੜੀ ਆ ਉਹ ਅਦਾ ਕਰ ਰਹੀ ਆ। ਤੁਹਾਡੇ ਨਾਲ ਵੀਡੀਓ ਵੇਖਦੇ ਆ ਅਸੀਂ, ਫਿਰ ਕਰਦੇ ਆ ਗੱਲ।
ਹਾਂਜੀ।
ਤੇ ਰਾਜਵੀਰ ਜਵੰਦਾ ਦਾ ਅਸੀਂ ਜ਼ਿਕਰ ਕਰ ਰਹੇ ਸੀ, ਜਿਵੇਂ ਕਹਿੰਦੇ ਆ ਕਿ ਹਲੇ ਅੱਖਾਂ 'ਚੋਂ ਅਥਰੂ ਸੁੱਕੇ ਨਹੀਂ ਸੀ ਕਿ ਇੱਕ ਹੋਰ ਸਿਤਾਰਾ ਟੁੱਟ ਗਿਆ।
ਬਿਲਕੁਲ।
ਵਰਿੰਦਰ ਘੁੰਮਣ, ਜਿਨ੍ਹਾਂ ਦੀ ਕੱਲ ਮੌਤ ਹੋਈ ਹੈ ਦੇਰ ਕੱਲ ਸ਼ਾਮ ਹਸਪੀਟਲ ਦੇ ਵਿੱਚ, ਅੰਮ੍ਰਿਤਸਰ ਦਾ ਫੋਰਟਿਸ ਹਸਪੀਟਲ, ਜਿੱਥੇ ਇੱਕ ਮਾਈਨਰ ਸਰਜਰੀ ਆਪਣੇ ਮੋਢੇ ਦੀ ਕਰਵਾਉਣ ਗਏ ਸੀ, ਪਰ
ਫੋਰਟਿਸ ਜੀ ਮਾਈਨਰ ਸਰਜਰੀ ਕਰਵਾਉਣ ਗਏ ਸੀ।
ਹਾਂ, ਕਰਵਾਉਣ ਗਏ ਸੀ।
ਹਾਏ ਅੱਲਾ।
ਅੱਛਾ, ਬਿਲਕੁਲ ਨਹੀਂ ਪਤਾ।
ਉਸ ਤੋਂ ਬਾਅਦ ਆਪਰੇਸ਼ਨ ਥੀਏਟਰ ਚੋਂ ਬਾਹਰ ਹੀ ਨਹੀਂ ਆਏ। ਆਪਰੇਸ਼ਨ ਥੀਏਟਰ 'ਚ ਹੀ ਉਹਨਾਂ ਦਾ ਦੇਹਾਂਤ ਹੋ ਗਿਆ, ਉਹਨਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਦੋ ਵਾਰ ਉਹਨਾਂ ਨੂੰ ਆਪਰੇਸ਼ਨ ਦੇ ਦੌਰਾਨ ਹਾਰਟ ਅਟੈਕ ਆਇਆ ਔਰ ਉਹਨਾਂ ਦੀ ਜਾਨ ਚਲੀ ਗਈ। ਅੰਮ੍ਰਿਤਸਰ ਦਾ ਫੋਰਟਿਸ ਹਸਪਤਾਲ, ਪਰਿਵਾਰ ਉੱਥੇ ਪਹੁੰਚਿਆ ਹੋਇਆ ਸੀ, ਉਹਨਾਂ ਦੇ ਅਹ, ਦੋਸਤ ਮਿੱਤਰ ਰਿਸ਼ਤੇਦਾਰ ਪਹੁੰਚੇ ਹੋਏ ਸੀ ਔਰ ਉਹਨਾਂ ਵੱਲੋਂ ਖੂਬ ਹੰਗਾਮਾ ਕੀਤਾ ਗਿਆ ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਆਪਰੇਸ਼ਨ ਥੀਏਟਰ ਦੇ ਵਿੱਚ ਵਰਿੰਦਰ ਘੁੰਮਣ ਦੀ ਮੌਤ ਹੋ ਗਈ ਹੈ। ਉਹਨਾਂ ਨੇ ਸੀਸੀਟੀਵੀ ਫੁਟੇਜ ਮੰਗੀ ਕਿ ਸਾਨੂੰ ਆਪਰੇਸ਼ਨ ਥੀਏਟਰ ਦੀ ਫੁਟੇਜ ਮੁਹੱਈਆ ਕਰਵਾਈ ਜਾਵੇ, ਸਾਨੂੰ ਪਤਾ ਲੱਗੇ ਕਿ ਆਖਿਰ ਵਰਿੰਦਰ ਦੇ ਨਾਲ ਹੋਇਆ ਕੀ। ਇੱਥੋਂ ਤੱਕ ਕਿਹਾ ਗਿਆ ਪਰਿਵਾਰ ਵੱਲੋਂ ਕਿ ਉਹਨਾਂ ਦੀ ਬਾਡੀ ਨੀਲੀ ਪੈ ਗਈ ਸੀ, ਸਰੀਰ ਨੀਲਾ ਪੈ ਗਿਆ ਸੀ, ਇਸ ਕਰਕੇ ਕੁਝ ਨਾ ਕੁਝ ਗੜਬੜ ਹੋਈ ਹੈ ਔਰ ਪਰਿਵਾਰ ਨੂੰ ਘੱਟੋ ਘੱਟ ਪਤਾ ਜ਼ਰੂਰ ਲੱਗਣਾ ਚਾਹੀਦਾ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਨਾਲ ਵਾਪਰਿਆ ਕੀ। ਵੈਸੇ ਜਲੰਧਰ ਦੇ ਵਿੱਚ ਅੱਜ ਤਿੰਨ ਵਜੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਵਰਿੰਦਰ ਘੁੰਮਣ ਦੇ ਨਾਮ ਕਈ ਰਿਕਾਰਡ ਰਹੇ ਨੇ। ਤਰਤਾਲੀ ਸਾਲ ਦੀ ਉਹਨਾਂ ਦੀ ਉਮਰ ਸੀ ਔਰ ਤਰਤਾਲੀ ਸਾਲਾਂ 'ਚ ਉਹਨਾਂ ਨੇ ਬਹੁਤ ਅਚੀਵਮੈਂਟ ਆਪਣੇ ਨਾਮ ਕੀਤੀਆਂ।
Sudden death. Sudden death.
ਇੱਕ ਜਿਮ ਚਲਾਉਂਦੇ ਨੇ ਜਲੰਧਰ ਦੇ ਵਿੱਚ, ਨੌਜਵਾਨਾਂ ਨੂੰ ਅਹ, ਆਪਣੀ ਸਿਹਤ ਬਣਾਉਣ ਪ੍ਰਤੀ ਜਾਗਰੂਕ ਕਰਦੇ ਸੀ। ਮਿਸਟਰ ਇੰਡੀਆ ਰਹਿ ਚੁੱਕੇ ਨੇ। ਛੇ ਫੁੱਟ ਦੋ ਇੰਚ ਹਾਈਟ ਸੀ, ਇੱਕ ਸੌ ਚਾਲੀ ਕਿਲੋਗ੍ਰਾਮ ਵਜ਼ਨ ਸੀ। ਹੀਮਨ ਆਫ ਇੰਡੀਆ ਦੇ ਨਾਮ ਦੇ ਨਾਲ ਵਰਿੰਦਰ ਘੁੰਮਣ ਨੂੰ ਜਾਣਿਆ ਜਾਂਦਾ ਸੀ ਔਰ ਦੋ ਹਜ਼ਾਰ ਨੌਂ ਦੇ ਵਿੱਚ ਉਹਨਾਂ ਨੇ ਮਿਸਟਰ ਇੰਡੀਆ ਦਾ ਖਿਤਾਬ ਜਿੱਤਿਆ ਸੀ।
ਬਹੁਤ ਦੁੱਖ।
ਉਸ ਤੋਂ ਬਾਅਦ ਮਿਸਟਰ ਏਸ਼ੀਆ ਮੁਕਾਬਲੇ ਦੂਜੇ ਸਥਾਨ ਤੇ ਰਹੇ ਸੀ।
ਯੰਗ ਸਨ।
ਬਾਡੀ ਬਿਲਡਿੰਗ ਤੋਂ ਇਲਾਵਾ ਫਿਲਮਾਂ ਦੇ ਵਿੱਚ ਐਕਟਿਵ ਸੀ। ਪੰਜਾਬੀ ਫਿਲਮ ਕਬੱਡੀ ਵੰਸ ਅਗੇਨ ਦੇ ਵਿੱਚ ਕਰਤਾਰ ਚੀਮਾ ਦੇ ਨਾਲ ਉਹਨਾਂ ਨੇ ਕੰਮ ਕੀਤਾ। ਟਾਈਗਰ ਥ੍ਰੀ ਦੇ ਵਿੱਚ ਸਲਮਾਨ ਖਾਨ ਦੇ ਨਾਲ ਕੰਮ ਕੀਤਾ।
ਕਬੱਡੀ ਵੰਸ ਅਗੇਨ।
ਮਰਜਾਵਾ ਫਿਲਮ ਦੇ ਵਿੱਚ ਰਿਤੇਸ਼ ਦੇਸ਼ਮੁਖ ਦੇ ਨਾਲ, ਸਿਧਾਰਥ ਮਲਹੋਤਰਾ ਦੇ ਨਾਲ ਉਹ ਨਜ਼ਰ ਆਏ। ਤਾਂ ਹੌਲੀ ਹੌਲੀ ਤਰੱਕੀ ਦੀਆਂ ਪੌੜੀਆਂ ਚੜ੍ਹਦੇ ਜਾ ਰਹੇ ਸੀ ਕਿ ਅਚਾਨਕ ਉਹਨਾਂ ਦੇ ਨਾਲ ਵੀ ਇਹ ਮੰਦਭਾਗਾ ਦੁਖਾਂਤ ਵਾਪਰ ਗਿਆ।
ਓਏ ਹੋਏ
ਹੋਏ ਹੋਏ, ਇਹਨਾਂ ਦੇ ਵੀ ਬੱਚੇ ਛੋਟੇ ਛੋਟੇ ਹੋਣੇ ਆ।
ਓਏ ਹੋਏ।
ਰਾਜੀਵ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ, ਲਾਈਵ ਸਿੱਧੇ ਜੁੜ ਰਹੇ ਨੇ ਜਲੰਧਰ ਤੋਂ। ਅਹ ਰਾਜੀਵ, ਇਸ ਵੇਲੇ ਕੀ ਸਥਿਤੀ ਹੈ, ਪਰਿਵਾਰ ਕੀ ਕਹਿ ਰਿਹਾ ਹੈ? ਬਹੁਤ ਸਾਰੀਆਂ ਖਬਰਾਂ ਨੇ। ਅੰਮ੍ਰਿਤਸਰ ਦੇ ਵਿੱਚ ਕੱਲ ਕਾਫੀ ਹੰਗਾਮਾ ਕੀਤਾ ਪਰਿਵਾਰ ਨੇ, ਉਹਨਾਂ ਨੇ ਕਿਹਾ ਕਿ ਫੋਰਟਿਸ ਸਾਨੂੰ ਜਾਣਕਾਰੀ ਦੇਵੇ, ਫੁਟੇਜ ਮੁਹੱਈਆ ਕਰਾਵੇ, ਆਖਿਰ ਹੋਇਆ ਕੀ? ਇੱਥੋਂ ਤੱਕ ਕਿਹਾ ਗਿਆ ਕਿ ਉਹਨਾਂ ਦੀ ਉਹਨਾਂ ਦਾ ਸਰੀਰ ਤੱਕ ਨੀਲਾ ਪੈ ਗਿਆ ਸੀ। ਸੋ ਕੀ ਕੁਝ ਅਪਡੇਟ ਹੁਣ ਤੱਕ ਹੈ ਜਾਂ ਪਰਿਵਾਰ ਹੁਣ ਕੀ ਕਹਿ ਰਿਹਾ ਹੈ ਜਾਂ ਫੋਰਟਿਸ ਵੱਲੋਂ ਕੋਈ ਸਟੇਟਮੈਂਟ ਜਾਰੀ ਕੀਤੀ ਗਈ ਹੈ?
ਆ ਦੇਖੋ, ਹਾਲੇ ਤੱਕ ਫੋਰਟਿਸ ਵੱਲੋਂ ਇਸ ਨੂੰ ਲੈ ਕੇ ਕੋਈ ਵੀ ਜਿਹੜਾ ਬਿਆਨ ਜਾਂ ਕਿਸੇ ਤਰ੍ਹਾਂ ਦਾ ਕੋਈ ਬੁਲੇਟਿਨ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ। ਪਰ ਜੇਕਰ ਗੱਲ ਕੀਤੀ ਜਾਵੇ ਵਰਿੰਦਰ ਘੁੰਮਣ ਦੇ ਪਰਿਵਾਰ ਦੀ, ਤਾਂ ਇਸ ਵੇਲੇ ਮੈਂ ਜਲੰਧਰ ਦੇ ਅ, ਜਮਸ਼ੇਰ ਖਾਸ ਪਿੰਡ ਦੇ ਵਿੱਚ ਹਾਂ, ਜਿੱਥੇ ਉਹਨਾਂ ਦਾ ਅ, ਡੇਅਰੀ ਫਾਰਮ ਹੈ। ਤਾਂ ਬਹੁਤ ਅ, ਵੱਡਾ ਉਹਨਾਂ ਦਾ ਡੇਅਰੀ ਦਾ ਜਿਹੜਾ ਇੱਥੇ ਅ, ਫਾਰਮ ਹੈ ਔਰ ਇਸੇ ਜਗ੍ਹਾ ਤੇ ਅਸੀਂ ਅ, ਜੋ ਹੈ ਪਹੁੰਚੇ ਹਾਂ ਔਰ ਇਸ ਦੇ ਉੱਪਰ ਉਹਨਾਂ ਦੀ ਰਿਹਾਇਸ਼ ਵੀ ਹੈ, ਜਿੱਥੇ ਅ, ਜਿਹੜੀ ਡੈੱਡ ਬੋਡੀ ਉਹਨਾਂ ਦੀ ਘਰ ਦੇ ਵਿੱਚ ਉੱਪਰ ਅ, ਪਹਿਲਾਂ ਜਿਹੜੀ ਅ, ਮੰਜ਼ਲ ਹੈ ਉਹਦੇ ਉੱਤੇ ਰੱਖੀ ਹੋਈ ਹੈ। ਔਰ ਪਰਿਵਾਰ ਦੀ ਜੇਕਰ ਮੈਂ ਗੱਲ ਕਰਾਂ ਤਾਂ ਪਰਿਵਾਰ ਬਹੁਤ ਵੱਡੇ ਸਦਮੇ ਦੇ ਵਿੱਚ ਹੈ। ਹੋਰ ਵੀ ਜਿਹੜੇ ਉਹਨਾਂ ਦੇ ਸਾਕ ਸੰਬੰਧੀ ਰਿਸ਼ਤੇਦਾਰ ਪਹੁੰਚ ਰਹੇ ਨੇ, ਪਰ ਕੀ ਕਹਿਣਾ ਚਾਹੁੰਦੇ? ਬੜਾ ਵੱਡਾ ਇੱਕ ਸਦਮਾ, ਕੱਲ ਸਾਰੀ ਦੁਨੀਆ ਰਾਜਵੀਰ ਜਵੰਦੇ ਦੀ ਗੱਲ ਕਰ ਰਹੀ ਸੀ, ਪਰ ਸ਼ਾਮ ਨੂੰ ਹਾਲੇ ਲੋਕਾਂ ਦੇ ਅਥਰੂ ਵੀ ਨਹੀਂ ਸੀ ਸੁੱਕੇ, ਤਾਂ ਇਹ ਜਿਹੜੀ ਮੰਦਭਾਗੀ ਖਬਰ ਆਈ, ਕਿੰਨਾ ਕੁ ਵੱਡਾ ਸਦਮਾ ਪਰਿਵਾਰ ਦੇ?
ਸਾਡੇ ਵਾਸਤੇ ਇੱਕ ਬਹੁਤ ਘਾਟਾ ਹੈ, ਜਿਹੜਾ ਜ਼ਿੰਦਗੀ ਭਰ ਪੂਰਾ ਨਹੀਂ ਹੋ ਸਕਦਾ। ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਪਰ ਬਹੁਤ ਵਧੀਆ ਸੁਭਾਅ ਦੇ ਮਾਲਕ ਸੀ, ਮਿਲਣਸਾਰ ਸੀ।
ਹਰ ਬੰਦੇ ਦੇ ਨਾਲ ਉਹਨਾਂ ਦਾ ਬਰਾਬਰ ਤਾਲੁਕਾਤ ਸੀਗਾ, ਊਚ ਨੀਚ ਦਾ ਕੋਈ ਭੇਦ ਭਾਵ ਨਹੀਂ ਸੀ। ਬਹੁਤ ਸੁਭਾਅ ਦਾ ਚੰਗਾ ਮੁੰਡਾ ਸੀਗਾ, ਹਰ ਬੰਦੇ ਨੂੰ ਖੁਸ਼ ਹੋ ਕੇ ਮਿਲਦਾ ਸੀ।
ਕਾਰਨ ਪਤਾ ਲੱਗਾ ਵੀ ਕੀ ਐਸੀ ਗੱਲ ਬਣੀ ਕਿ ਉਹਨਾਂ
ਸਾਡੇ ਜਿਹੜੀ ਮਨ ਦੀ ਜਿਹੜੀ ਸ਼ੰਕਾ ਹੈ, ਇਹ ਟੀਕਾ ਗਲਤ ਲੱਗਣ ਨਾਲ ਜਾਂ ਕੋਈ ਡਾਕਟਰ ਦੀ ਅਣਗਹਿਲੀ ਨਾਲ ਕੋਈ ਕਾਰਵਾਈ ਹੋ ਸਕਦੀ ਹੈ, ਕੋਈ ਐਡਾ ਵੱਡਾ ਇੱਦਾਂ ਹਾਦਸਾ ਨਹੀਂ ਹੋ ਸਕਦਾ।
ਤੁਹਾਡੇ ਕੀ ਰਿਸ਼ਤੇ 'ਚ ਕੀ ਲੱਗਦੇ?
ਇਹਦਾ ਮਤਲਬ ਹੈ ਕਿ ਉਹ ਫਿਜ਼ੀਕਲੀ ਤੌਰ ਤੇ ਬਿਲਕੁਲ ਠੀਕ ਸੀ।
ਰਿਸ਼ਤੇ ਸਾਡਾ ਭਤੀਜ ਹੈ, ਬਹੁਤ ਵੱਡਾ ਘਾਟਾ ਪਿਆ ਸਾਨੂੰ। ਕਿਤੇ ਨਾ ਕਿਤੇ ਪ੍ਰਸ਼ਾਸਨ ਦੀ, ਡਾਕਟਰਾਂ ਦੀ ਗਲਤੀ ਜ਼ਰੂਰ ਹੈ।
ਸਮਝਦੇ ਵੀ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ?
ਵੇਖੋ ਜੀ, ਮੇਰੇ ਹਿਸਾਬ ਨਾਲ ਤਾਂ ਜ਼ਰੂਰ ਇਸ ਚੀਜ਼ ਦੀ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ ਤੇ ਪੁੱਛਗਿੱਛ ਵੀ ਹੋਣੀ ਚਾਹੀਦੀ ਹੈ।
ਤਾਂ ਬਿਲਕੁਲ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਰਿਸ਼ਤੇ ਦੇ ਵਿੱਚ ਭਤੀਜਾ ਸੀ ਔਰ ਬਚਪਨ ਤੋਂ ਆਪਣੇ ਹੱਥੀਂ ਇਹਨਾਂ ਨੇ ਉਹਨਾਂ ਨੂੰ ਜਵਾਨ ਹੁੰਦੇ ਦੇਖਿਆ ਔਰ ਅੱਜ ਹਰ ਇੱਕ ਅੱਖ ਦੇ ਵਿੱਚ ਹੰਝੂ ਨੇ। ਕੋਈ ਵੀ ਕਿਸੇ ਵੀ ਅ, ਤਰੀਕੇ ਦੇ ਨਾਲ ਜਿਹੜਾ ਉਹਨਾਂ ਦੇ ਨਾਲ ਜੁੜਿਆ ਹੋਇਆ ਸੀ, ਕਿਉਂਕਿ ਜਿੱਥੇ ਬਾਡੀ ਬਿਲਡਿੰਗ ਦਾ ਉਹਨਾਂ ਨੂੰ ਸ਼ੌਂਕ ਸੀ, ਉਸ ਦੇ ਨਾਲ ਨਾਲ ਫਿਲਮਾਂ ਦੇ ਵਿੱਚ ਵੀ ਇੱਕ ਕਲਾਕਾਰ ਦੇ ਤੌਰ ਤੇ ਉਹਨਾਂ ਨੂੰ ਜਾਣਿਆ ਜਾਂਦਾ ਸੀ।
ਰਜੀਤ, ਪੋਸਟ ਪੋਸਟਮਾਰਟਮ ਨੂੰ ਲੈ ਕੇ ਕੋਈ ਅਪਡੇਟ ਹੈ ਜਾਂ ਪਰਿਵਾਰ ਕੀ ਕਹਿ ਰਿਹਾ ਪੋਸਟਮਾਰਟਮ ਨੂੰ ਲੈ ਕੇ?
ਔਰ ਜੇਕਰ ਮੈਂ ਕੁਝ ਮਹੀਨੇ ਪੁਰਾਣੀ ਗੱਲ ਕਰਾਂ ਤਾਂ ਨਿਊਜ਼ ਅਠਾਰਾਂ ਤੇ ਹੀ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਉਹ ਸਿਆਸਤ ਦੇ ਵਿੱਚ ਆਉਣਾ ਚਾਹੁੰਦੇ ਨੇ, ਪਰ ਉਸ ਤੋਂ ਪਹਿਲਾਂ ਇਹ ਜਿਹੜੀ ਮੰਦਭਾਗੀ ਖਬਰ ਪਰਿਵਾਰ ਨੂੰ ਮਿਲੀ ਹੈ, ਉਸ ਖਬਰ ਨੇ ਕਿਤੇ ਨਾ ਕਿਤੇ ਪੂਰੇ ਪਰਿਵਾਰ ਨੂੰ ਤੋੜ ਕੇ ਵੀ ਰੱਖਿਆ ਹੈ ਔਰ ਇੱਕ ਬਹੁਤ ਵੱਡਾ ਸਦਮਾ ਇਸ ਪਰਿਵਾਰ ਨੂੰ ਮਿਲਿਆ।
ਉਹ ਸਿਆਸਤ 'ਚ ਆਉਣਾ ਚਾਹ ਰਹੇ ਸੀ।
ਤਾਂ ਹਰ ਕੋਈ ਅਸੀਂ ਕਹਿ ਸਕਦੇ ਕਿ ਨਮ ਅੱਖਾਂ ਦੇ ਨਾਲ ਉਸ ਨੌਜਵਾਨ ਨੂੰ ਜਿਹਨੇ ਕਿ ਹੁਣ ਤੱਕ ਬਹੁਤ ਸਾਰੇ ਲੋਕਾਂ ਦੀ ਮਦਦ ਦੇ ਲਈ ਅੱਗੇ ਆਉਂਦਾ ਰਿਹਾ, ਔਰ ਇੱਕਦਮ ਜਦੋਂ ਇਹ ਖਬਰ ਆਉਂਦੀ ਤਾਂ ਪਹਿਲਾਂ ਤਾਂ ਕਿਸੇ ਨੂੰ ਇਸ ਗੱਲ ਦਾ ਯਕੀਨ ਹੀ ਨਹੀਂ ਹੋ ਰਿਹਾ ਕਿ ਵਰਿੰਦਰ ਘੁੰਮਣ ਹੁਣ ਸਾਡੇ ਵਿੱਚ ਨਹੀਂ ਰਹੇ। ਤਾਂ ਅੱਜ ਤਿੰਨ ਵਜੇ ਦੇ ਆਸ-ਪਾਸ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਣਾ ਹੈ। ਫਿਲਹਾਲ ਪਰਿਵਾਰ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰ ਰਿਹਾ ਕਿਉਂਕਿ ਬਹੁਤ ਵੱਡੇ ਸਦਮੇ ਦੇ ਵਿੱਚ ਹੈ। ਬੱਚਿਆਂ ਦਾ, ਉਹਨਾਂ ਦੇ ਜਿਹੜੇ ਹੋਰ ਪਰਿਵਾਰਕ ਮੈਂਬਰ ਨੇ, ਸਾਰਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਔਰ ਕੱਲ ਜਿਸ ਤਰ੍ਹਾਂ ਮੈਂ ਜ਼ਿਕਰ ਤੁਸੀਂ ਵੀ ਕੀਤਾ ਕਿ ਇੱਕ ਪਾਸੇ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੋ ਰਿਹਾ ਸੀ, ਹਾਲੇ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਜਿਹੜੇ ਹੈ ਉਹ ਸੁੱਕੇ ਨਹੀਂ ਸੀ ਕਿ ਸ਼ਾਮ ਨੂੰ ਇੱਕਦਮ ਇਹ ਮੰਦਭਾਗੀ ਖਬਰ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਤੋਂ ਆਉਂਦੀ ਹੈ। ਤਾਂ ਰਿਸ਼ਤੇਦਾਰ ਇੱਕ ਖਦਸ਼ਾ ਜ਼ਰੂਰ ਜ਼ਾਹਿਰ ਕਰ ਰਹੇ ਨੇ ਕਿ ਕਿਤੇ ਨਾ ਕਿਤੇ ਡਾਕਟਰਾਂ ਦੀ ਅਣਗਹਿਲੀ, ਡਾਕਟਰਾਂ ਦੀ ਕੋਈ ਗਲਤੀ ਕਰਕੇ ਵਰਿੰਦਰ ਘੁੰਮਣ ਦੀ ਜਾਨ ਗਈ ਹੈ। ਹੁਣ ਅੱਗੇ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ ਜਾਂ ਪਰਿਵਾਰ ਕਿਸ ਤਰੀਕੇ ਦੇ ਨਾਲ ਪੈਰਵਾਈ ਕਰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਸ਼ਵ ਯਾਤਰਾ ਹੈ, ਅੰਤਿਮ ਜਿਹੜੀਆਂ ਰਸਮਾਂ ਹੁੰਦੀਆਂ ਨੇ, ਉਹ ਅੱਜ ਤਿੰਨ ਵਜੇ ਦੇ ਆਸ-ਪਾਸ ਜੋ ਹੈ ਉਹ ਜਿਸ ਤਰੀਕੇ ਦੇ ਨਾਲ ਸਿੱਖ ਧਰਮ ਦੇ ਵਿੱਚ ਕੀਤੀਆਂ ਜਾਂਦੀਆਂ ਨੇ ਉਸੇ ਤਰੀਕੇ ਦੇ ਨਾਲ ਹੋਊਗਾ ਜੀ।
ਰਜੀਤ ਰਜੀਤ, ਪੋਸਟ ਪੋਸਟਮਾਰਟਮ ਨੂੰ ਲੈ ਕੇ ਕੋਈ ਅਪਡੇਟ ਹੈ? ਪੋਸਟਮਾਰਟਮ ਨੂੰ ਲੈ ਕੇ ਕੋਈ ਪਰਿਵਾਰ ਕੁਝ ਬੋਲ ਰਿਹਾ ਕਿ ਪੋਸਟਮਾਰਟਮ ਕਰਵਾਇਆ ਜਾਣਾ ਹੈ?
ਦੇਖੋ, ਜੇਕਰ ਪੋਸਟਮਾਰਟਮ ਦੀ ਕਾਰਵਾਈ ਹੁੰਦੀ ਤਾਂ ਲਾਜ਼ਮੀ ਤੌਰ ਤੇ ਕੋਈ ਪੁਲਿਸ ਦੀ ਜੇਕਰ ਇਸ ਦੇ ਵਿੱਚ ਕੋਈ ਇਨਵੋਲਵਮੈਂਟ ਹੈ, ਪਰਿਵਾਰ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਹੈ, ਤਾਂ ਫਿਰ ਤਾਂ ਲਾਜ਼ਮੀ ਤੌਰ ਤੇ ਪੋਸਟਮਾਰਟਮ ਹੋਏਗਾ। ਪਰ ਜਿਸ ਤਰੀਕੇ ਦੇ ਨਾਲ ਕਿਉਂਕਿ ਪਰਿਵਾਰ ਰਾਤ ਨੂੰ ਹੀ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਲੈ ਕੇ ਜਲੰਧਰ ਪਹੁੰਚ ਚੁੱਕਿਆ ਸੀ, ਤਾਂ ਇਸ ਕਰਕੇ ਥੋੜੀ ਜੀ ਇਸ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਲੇ ਕਨਫਿਊਜ਼ਨ ਜ਼ਰੂਰ ਹੈ, ਪਰ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਥੋੜੀ ਦੇਰ ਪਹਿਲਾਂ ਉੱਪਰ ਜਾ ਕੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਹਰ ਕੋਈ ਇਸ ਵੇਲੇ ਦੁੱਖ ਦੇ ਵਿੱਚ ਹੈ, ਤਾਂ ਇਸ ਕਰਕੇ ਅਸੀਂ ਹੁਣ ਉਹਨਾਂ ਦੇ ਜਿਹੜਾ ਡੇਅਰੀ ਫਾਰਮ ਹੈ ਉਸ ਤੋਂ ਹੇਠਾਂ ਜੋ ਹੈ ਰਿਪੋਰਟਿੰਗ ਜ਼ਰੂਰ ਕਰ ਰਹੇ, ਪਰ ਥੋੜੀ ਦੇਰ ਦੇ ਵਿੱਚ ਪਰਿਵਾਰ ਤੋਂ ਇਹ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਪਰਿਵਾਰ ਕੋਈ ਪੁਲਿਸ ਕਾਰਵਾਈ ਕਰਵਾਉਣ ਜਾ ਰਿਹਾ, ਔਰ ਜੇਕਰ ਪੁਲਿਸ ਕਾਰਵਾਈ ਹੋਏਗੀ ਤਾਂ ਲਾਜ਼ਮੀ ਤੌਰ ਤੇ ਪੋਸਟਮਾਰਟਮ ਜੋ ਹੈ ਕੀਤਾ ਜਾਂਦਾ ਹੈ। ਪਰ ਇਸ ਨੂੰ ਲੈ ਕੇ ਹਾਲੇ ਕੋਈ ਸਥਿਤੀ ਸਪਸ਼ਟ ਨਹੀਂ ਹੈ ਕਿਉਂਕਿ ਸਵੇਰ ਦਾ ਵੇਲਾ ਹੈ, ਲਗਭਗ ਸਵਾ ਅੱਠ ਦਾ ਸਮਾਂ ਹੈ, ਔਰ ਥੋੜੀ ਦੇਰ ਦੇ ਵਿੱਚ ਉਹਨਾਂ ਦੇ ਜਿਹੜੇ ਸੱਜਣ ਮਿੱਤਰ ਨੇ ਜਿਹੜੇ ਕੱਲ ਫੋਰਟਿਸ ਹਸਪੀਟਲ ਦੇ ਵਿੱਚ ਵੀ ਪਹੁੰਚੇ ਹੋਏ ਸੀ, ਤਾਂ ਮੇਰੇ ਜਿਹੜੇ ਸਥਾਨਕ ਸਹਿਯੋਗੀ ਨੇ ਸਹਿਜ, ਮੈਂ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਣਾ ਕਿਉਂਕਿ ਰਾਤ ਤੋਂ ਲਗਾਤਾਰ ਉਹ ਇਸ ਖਬਰ ਤੇ ਉਹਨਾਂ ਦੀ ਨਜ਼ਰ ਹੈ। ਤਾਂ ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ? ਪੋਸਟਮਾਰਟਮ ਨੂੰ ਲੈ ਕੇ ਵੀ ਇੱਕ ਅਸਮੰਜਸ ਦੀ ਸਥਿਤੀ ਹੈ ਕਿ ਪਰਿਵਾਰ ਕੋਈ ਪੁਲਿਸ ਦੀ ਕਾਰਵਾਈ ਕਰਵਾਉਣ ਜਾ ਰਿਹਾ ਹੈ?
ਬਿਲਕੁਲ ਕਰਕੇ ਤੇ ਪਰਿਵਾਰਕ ਦਾ ਕਹਿਣਾ ਹੈ ਕਿ ਪਹਿਲਾਂ ਹੀ ਜਿਹੜੀ ਉਹਨਾਂ ਦੀ ਜਿਹੜੀ ਬੋਡੀ ਆ ਉਹ ਫੁੱਲਦੀ ਜਾ ਰਹੀ ਹੈਗੀ ਔਰ ਉਹਨਾਂ ਦਾ ਕਹਿਣਾ ਕਿ ਜਿਹੜੀ ਅਣਗਹਿਲੀ ਹੋਈ ਹੈ ਉਸ ਨੂੰ ਲੈ ਕੇ ਸੀਸੀਟੀਵੀ ਕੈਮਰੇ ਦੀ ਜਿਹੜੀ ਮੰਗ ਕੀਤੀ ਗਈ ਅੰਮ੍ਰਿਤਸਰ ਦੇ ਵਿੱਚ, ਪਰ ਹਸਪੀਟਲ ਵੱਲੋਂ ਹਾਲਾਂ ਪੁਲਿਸ ਤਾਂ ਰਾਤ ਨੂੰ ਪਹੁੰਚੀ ਸੀ, ਪਰ ਪਰਿਵਾਰ ਇਸ ਟਾਈਮ ਬੜੇ ਬੜੇ ਵੱਡੇ ਸਦਮੇ ਦੇ ਵਿੱਚ ਹੈਗਾ, ਤਾਂ ਇਸ ਕਰਕੇ ਲੱਗਦਾ ਨਹੀਂ ਕਿ ਹੁਣ ਵੱਡੀ ਇੱਕ ਕਾਰਵਾਈ ਨੂੰ ਜਾਣਗੇ, ਕਿਉਂਕਿ ਉਹ ਵੈਸੇ ਹੀ ਬਹੁਤ ਵੱਡਾ ਦੁੱਖਾਂ ਦਾ ਭਾਰ ਜਿਹੜਾ ਪਰਿਵਾਰ ਉੱਤੇ ਆ ਚੁੱਕਿਆ ਹੈ।
ਕਿਉਂਕਿ ਕਿਉਂਕਿ ਜੇਕਰ ਵਿਜੇ, ਇਹ ਵੀ ਮੈਂ ਨਾਲ ਦੀ ਨਾਲ ਦੱਸਣਾ ਚਾਹੁੰਦਾ ਕਿ ਜੇਕਰ ਕੋਈ ਕਾਰਵਾਈ ਵਾਲੀ ਗੱਲ ਹੁੰਦੀ ਤਾਂ ਫੇਰ ਹਾਲੇ ਪਰਿਵਾਰ ਨੇ ਅੰਤਿਮ ਸੰਸਕਾਰ ਦੇ ਲਈ ਇੰਤਜ਼ਾਰ ਕਰਨਾ ਸੀ, ਪਰ ਰਾਤ ਵੇਲੇ ਹੀ ਵਰਿੰਦਰ ਘੁੰਮਣ ਦਾ ਜਿਹੜਾ ਡਿਜੀਟਲ ਪਲੇਟਫਾਰਮ ਨੇ, ਚਾਹੇ ਇੰਸਟਾਗ੍ਰਾਮ ਦੀ ਗੱਲ ਕਰ ਲਈਏ, ਫੇਸਬੁੱਕ, ਤਾਂ ਉਸ ਦੇ ਉੱਤੋਂ ਇੱਕ ਰਾਤ ਨੂੰ ਹੀ ਪੋਸਟ ਪਾ ਦਿੱਤੀ ਗਈ ਸੀ ਕਿ ਤਿੰਨ ਵਜੇ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ, ਅੰਤਿਮ ਵਿਦਾਈ ਜਿਹੜੀ ਉਹਨਾਂ ਨੂੰ ਦਿੱਤੀ ਜਾਣੀ ਹੈ। ਤੇ ਇਸ ਕਰਕੇ ਇਹ ਚਾਂਸਸ ਘੱਟ ਲੱਗ ਰਹੇ ਨੇ ਕਿ ਕੋਈ ਪੁਲਿਸ ਕਾਰਵਾਈ ਦਾ ਇੰਤਜ਼ਾਰ ਕੀਤਾ ਜਾਏਗਾ, ਕਿਉਂਕਿ ਉਹਨਾਂ ਦੀ ਬਾਡੀ ਦੇ ਜਿਹੜੇ ਹਾਲਾਤ ਨੇ, ਜਿਸ ਤਰ੍ਹਾਂ ਸਹਿਜ ਨੇ ਵੀ ਜ਼ਿਕਰ ਕੀਤਾ ਕਿ ਬਾਡੀ ਜਿਸ ਤਰ੍ਹਾਂ ਤੁਸੀਂ ਵੀ ਕਹਿ ਰਹੇ ਹੋ ਕਿ ਨੀਲੀ ਪੈ ਗਈ ਸੀ, ਤਾਂ ਇੱਕਦਮ ਐਸਾ ਕੀ ਉਹਨਾਂ ਨੂੰ ਜਿਹੜੀ ਇੰਜੈਕਸ਼ਨ ਦੇ ਨਾਲ ਕੋਈ ਰਿਐਕਸ਼ਨ ਹੋਇਆ, ਕੀ ਹੋਇਆ, ਇਹ ਜਾਂਚ ਦਾ ਵਿਸ਼ਾ।
ਹਾਂ, ਫਿਰ ਰਿਐਕਸ਼ਨ ਹੀ ਹੋਇਆ।
ਪਰ ਇੱਕਦਮ ਇੱਕ ਇੰਨਾ ਉੱਚਾ ਲੰਮਾ ਗੱਭਰੂ ਜੋ ਕਿ ਇੱਕ ਜਿਹੜੀ ਮੋਢੇ ਦੀ ਮਸਲ ਇੰਜਰੀ ਨੂੰ ਲੈ ਕੇ ਹਸਪੀਟਲ ਪਹੁੰਚਦਾ ਹੈ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਮੌਤ ਦੀ ਖਬਰ ਆਉਂਦੀ ਹੈ, ਤਾਂ ਹਰ ਕੋਈ ਇਸ ਖਬਰ ਨੂੰ ਲੈ ਕੇ ਹੈਰਾਨ ਵੀ ਹੈ। ਔਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਇਸ ਗੱਲ ਦਾ ਯਕੀਨ ਕਰਨਾ ਵੀ ਔਖਾ ਹੈ ਕਿ ਵਰਿੰਦਰ ਘੁੰਮਣ ਹੁਣ ਸਾਡੇ ਵਿੱਚ ਨਹੀਂ ਰਹੇ। ਇੱਕ ਵੱਡਾ ਨਾਮ ਸੀ, ਸੋਸ਼ਲ ਮੀਡੀਆ ਦੇ ਉੱਤੇ ਵੀ ਅਕਸਰ ਚਰਚਾ ਦੇ ਵਿੱਚ ਰਹਿੰਦੇ ਸੀ ਔਰ ਰਾਜਨੀਤਿਕ ਪਾਰੀ ਦੀ ਸ਼ੁਰੂਆਤ ਨੂੰ ਲੈ ਕੇ ਵੀ ਫਿਰ ਤੋਂ ਚਰਚਾ ਦੇ ਵਿੱਚ ਆਏ ਸੀ।
ਹਾਏ ਹਾਏ,
ਪਰ ਕੱਲ ਇੱਕ ਮੰਦਭਾਗੀ ਖਬਰ ਜਿਹੜੀ ਆਈ, ਜਿਸ ਨੇ ਉਹਨਾਂ ਨੂੰ ਚਾਹਣ ਵਾਲੇ ਜਿੰਨੇ ਵੀ ਲੋਕ ਨੇ, ਚਾਹੇ ਉਹ ਫਿਲਮਾਂ ਦੇ ਜ਼ਰੀਏ, ਚਾਹੇ ਬਾਡੀ ਬਿਲਡਿੰਗ ਦੇ ਜ਼ਰੀਏ, ਤਾਂ ਦੂਜੇ ਪਾਸੇ ਇੱਕ ਸਮਾਜਿਕ ਸੇਵਕ ਦੇ ਤੌਰ ਤੇ ਵੀ ਉਹ ਵਿਚਰਦੇ ਸੀ, ਤਾਂ ਹਰ ਕਿਸੇ ਦੀ ਅੱਖ ਇਸ ਵੇਲੇ ਨਮ ਨਜ਼ਰ ਆ ਰਹੀ ਹੈ। ਜੀ ਜੀ
ਠੀਕ ਹੈ, ਧੰਨਵਾਦ ਰਾਜੀਵ ਇਸ ਜਾਣਕਾਰੀ ਦੇ ਲਈ। ਫਿਲਹਾਲ ਤਾਂ ਰਾਜੀਵ ਸ਼ਰਮਾ, ਸਾਡੇ ਸਹਿਯੋਗੀ ਸਹਿਜ ਜੁਨੇਜਾ ਉਸ ਜਗ੍ਹਾ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਸੀ, ਰਿਪੋਰਟਿੰਗ ਕਰ ਰਹੇ ਨੇ, ਕਿਉਂਕਿ ਪਰਿਵਾਰ ਹਲੇ ਦੁੱਖ ਦੇ ਵਿੱਚ ਹੈ, ਸਦਮੇ ਦੇ ਵਿੱਚ ਹੈ, ਕੁਝ ਵੀ ਕਹਿਣ ਦੀ ਪੋਜੀਸ਼ਨ ਦੇ ਵਿੱਚ, ਕੁਝ ਵੀ ਕਹਿਣ ਦੀ ਸਥਿਤੀ ਦੇ ਵਿੱਚ ਨਹੀਂ ਹੈ। ਤਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਪੁੱਛਿਆ ਜਾਵੇ ਕਿ ਕੀ ਉਹਨਾਂ ਨੇ ਅੱਗੇ ਉਹਨਾਂ ਦੀ ਕੋਈ ਕਾਰਵਾਈ ਰਹਿਣ ਵਾਲੀ ਹੈ ਜਾਂ ਕੀ ਅਗਲਾ ਐਕਸ਼ਨ ਹੈ, ਕਿਉਂਕਿ ਪਰਿਵਾਰ ਵੱਲੋਂ ਇਹ ਇਲਜ਼ਾਮ ਤੇ ਲਾਏ ਗਏ ਨੇ ਕਿ ਹਸਪਤਾਲ ਦੇ ਵਿੱਚ ਅਣਗਹਿਲੀ ਹੋਈ ਹੈ ਔਰ ਕੁਛ ਨਾ ਕੁਛ ਵਜ੍ਹਾ ਰਹੀ ਹੈ ਜਿਹਦੇ ਕਰਕੇ ਆਪਰੇਸ਼ਨ ਥੀਏਟਰ ਦੇ ਵਿੱਚ ਹੀ ਵਰਿੰਦਰ ਦੀ ਮੌਤ ਹੋ ਗਈ।
ਕਿੰਨਾ ਗੱਭਰੂ ਜਵਾਨ ਬੋਡੀ ਬਿਲਡਰ।
ਸੋ ਇਸ ਕਰਕੇ ਹੁਣ ਪੋਸਟਮਾਰਟਮ ਨੂੰ ਲੈ ਕੇ ਹਲੇ ਅਸਮੰਜਸ ਹੈ ਕਿ ਕੀ ਪਰਿਵਾਰ ਪੋਸਟਮਾਰਟਮ ਕਰਵਾਏਗਾ ਜਾਂ ਨਹੀਂ ਕਰਵਾਏਗਾ। ਸਮਾਂ ਤਿੰਨ ਵਜੇ ਦਾ ਦੇ ਦਿੱਤਾ ਗਿਆ ਕਿ ਤਿੰਨ ਵਜੇ ਵਰਿੰਦਰ ਘੁੰਮਣ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ, ਉਹਨਾਂ ਦੀ ਅੰਤਿਮ ਯਾਤਰਾ
ਮੈਨੂੰ ਲੱਗਦਾ ਨਹੀਂ ਹੋਇਆ
ਹਾਂ।
ਜਿਹੜੀ ਆ ਉਹ ਕੱਢੀ ਜਾਣੀ ਹੈ। ਔਰ ਜਿੱਥੇ ਪਿੰਡ ਦੇ ਵਿੱਚ ਜਿਹੜਾ ਉਹਨਾਂ ਦਾ ਡੇਅਰੀ ਫਾਰਮ ਹੈ, ਜਲੰਧਰ ਦੇ ਨੇੜੇ ਪਿੰਡ ਹੈ ਜਮਸ਼ੇਰ ਖਾਸ, ਉਸ ਜਗ੍ਹਾ ਤੇ ਜਿਹੜਾ ਉਹਨਾਂ ਦਾ ਡੇਅਰੀ ਫਾਰਮ ਹੈ ਉੱਥੇ
ਪੋਸਟਮਾਰਟਮ,
ਅੱਛਾ, ਮੈਨੂੰ ਨਾ ਲੱਗ ਰਿਹਾ ਕਿ ਵਾਕਈ ਪੋਸਟਮਾਰਟਮ ਜਿਹੜਾ ਉਹ ਨਹੀਂ ਹੋਇਆ, ਕਿਉਂਕਿ ਇਸ ਤੋਂ ਰਿਲੇਟਡ ਕੋਈ ਵੀਡੀਓ ਜਿਹੜੀ ਆ ਉਹ ਨਹੀਂ
ਹੀ ਉਹਨਾਂ ਦੀ ਉੱਪਰ ਰਿਹਾਇਸ਼ ਵੀ ਹੈ, ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ।
ਹਾਂ।
ਆਈ।
ਕਿਉਂਕਿ ਉਹਨਾਂ ਨੇ ਅਗਰ ਪੋਸਟਮਾਰਟਮ ਕਰਨਾ ਹੁੰਦਾ ਨਾ, ਫਿਰ ਉਹਨਾਂ ਨੇ ਬੋਡੀ ਉਹਨਾਂ ਦੀ ਦੇਹ ਜਿਹੜੀ ਉਹ ਨਹੀਂ ਸੀ ਲੈ ਕੇ ਜਾਣੀ ਘਰ।
ਹਾਂ, ਤਿੰਨ ਵਜੇ ਦਾ ਟਾਈਮ ਵੀ ਤੇ ਸੀ ਨਾ ਉਹਨਾਂ ਦੀ, ਉਹ ਜਿਹੜੀ
ਅਗਰ ਘਰ ਵਾਲੇ ਹੂੰ
ਹਮ
ਰਸੂਮਾਤ ਕਰਦੇ ਆ। ਅੱਛਾ, ਦੇਖੋ ਕਿ ਬਿਲਕੁਲ ਸਹੀ ਸੀ ਤੇ ਕਿਸ ਤਰ੍ਹਾਂ ਫਿਰ ਯਾਰ ਹਾਂ ਤੇ
ਇੱਕ ਮਾਈਨਰ ਜੀ ਸਰਜਰੀ ਕਰਵਾਉਣ ਗਏ ਸੀ।
ਯਾਰ ਮੈਨੂੰ ਤਾਂ ਫੌਰਨ ਹੀ ਆਪਣੇ ਕਜ਼ਨ ਦੀ ਯਾਦ ਆ ਗਈ।
ਉਹ
ਮੇਰੇ ਮਾਮੂ ਦੇ ਬੇਟੇ ਦੇ ਐਵੇਂ ਡੈਥ ਹੋਈ ਸੀ, ਯਾਦ ਹੈ ਪਿਛਲੇ ਸਾਲ ਜਿਹੜੇ ਮੇਰੇ ਮਾਮੂ ਦੇ ਬੇਟੇ ਦੀ ਡੈਥ ਹੋਈ ਸੀ।
ਹਮ
ਉਹ ਛੋਟਾ ਜਿਹਾ ਨੱਕ ਦਾ ਆਪਰੇਸ਼ਨ ਕਰਵਾਉਣ ਗਿਆ ਸੀ, ਅਗਰ ਦੂਧ ਨਹੀਂ ਹੁੰਦੇ ਜਿਹੜੇ ਨੱਕ 'ਚ ਹੁੰਦੇ, ਤੇ ਹਸਪੀਟਲ ਗਿਆ।
ਹਾਂ
ਉਹਨੇ ਕਿਹਾ ਡਿਊਟੀ ਸੀ, ਪੁਲਿਸ 'ਚ ਜੌਬ ਕਰਦਾ ਸੀ। ਕਹਿੰਦਾ ਮੈਂ ਤੇ ਕੱਲ ਡਿਊਟੀ ਤੇ ਵੀ ਜਾਣ ਚਲਾ ਜਾਵਾਂਗਾ ਅੱਜ ਕਰਾ ਕੇ। ਛੋਟਾ ਜਿਹਾ ਮਾਈਨਰ ਆਪਰੇਟ ਕਰਾਉਣ ਗਿਆ ਸੀ ਤੇ ਫਿਰ ਉਹਨੂੰ ਹੋਸ਼ ਹੀ ਨਹੀਂ ਸੀ ਆਈ, ਤਿੰਨ ਚਾਰ ਦਿਨ ਹਸਪੀਟਲ ਰਿਹਾ ਸੀ ਤੇ ਉਹਦੀ ਡੈਥ ਹੋ ਗਈ ਸੀ।
ਪਤਾ ਨੀ ਡਾਕਟਰ ਇੰਨੇ ਇੰਨੇ ਅੱਛਾ, ਫੋਰਟਿਸ ਹੋਸਪਿਟਲ ਅੰਮ੍ਰਿਤਸਰ ਦਾ ਇੰਨਾ ਵੱਡਾ ਹੋਸਪਿਟਲ ਆ।
ਯਾਰ ਜਿਹੜਾ ਭਲਾ ਰਾਜਵੀਰ ਜਵੰਦਾ ਜਿੱਥੇ ਸੀ, ਉਹ ਵੀ ਤੇ ਫੋਰਟਿਸ ਹੀ ਸੀ, ਲੇਕਿਨ ਉਹ ਅੰਮ੍ਰਿਤਸਰ ਦਾ ਹੀ ਸੀ ਜਾਂ ਇਹਨਾਂ ਦੀ ਕੋਈ ਬ੍ਰਾਂਚਿਸ ਨੇ ਮੁਖ਼ਤਲਿਫ ਸ਼ਹਿਰਾਂ 'ਚ?
ਤੇ ਹਾਂ, ਫੋਰਟਿਸ ਹੀ ਸੀ। ਬ੍ਰਾਂਚ ਹੋਣਗੀਆਂ ਇਹਨਾਂ ਦੀਆਂ।
ਮੈਨੂੰ ਲੱਗਦਾ ਉਹ
ਉਹ ਤੇ ਮੋਹਾਲੀ 'ਚ
ਜਿਵੇਂ ਇੱਕ ਚੇਨ
ਮੋਹਾਲੀ ਦਾ ਉਹ ਮੋਹਾਲੀ
ਸੀ।
ਹੁੰਦੀ ਹੈ ਨਾ,
ਉਹ ਮੋਹਾਲੀ 'ਚ ਸੀ, ਬ੍ਰਾਂਚ ਉਹਨਾਂ ਦੀ ਅੰਮ੍ਰਿਤਸਰ ਵੀ ਹੋਏਗੀ।
ਦਾ ਸੀ, ਉਹ ਮੋਹਾਲੀ ਦਾ ਸੀ। ਹਾਂ, ਉਹ ਮੋਹਾਲੀ ਦਾ ਸੀ।
ਜਿਵੇਂ ਹੁਣ ਆਪਣੇ ਸਿਟੀ ਹਸਪੀਟਲ ਹੁੰਦੇ ਨੇ,
ਸ਼ੇਖ ਜ਼ਾਇਦ ਦੇ ਨਾਲ।
ਹਾਂ, ਹਾਂਜੀ ਹਾਂਜੀ।
ਸ਼ੇਖ ਜ਼ੈਦ ਨੇ ਜਾਂ ਐਵੇਂ।
ਹਮ
ਅੱਛਾ, ਆਹ ਦੇਖੋ ਤੁਸੀਂ ਕਿ ਮੈਨੂੰ ਯਾਦ ਆ ਗਿਆ, ਸਾਡੇ ਵੀ ਉੱਥੇ ਟਿੱਬੇ ਦੀ ਜਿਹੜੀ ਉਹ ਜ਼ੋਰਾ ਜੱਟੀ ਆ ਆਂਟੀ, ਉਹਦੇ ਇੱਕ ਟੀਕਾ ਲੱਗਾ। ਡਾਕਟਰ ਉਹਨੂੰ ਕਹਿੰਦੀ ਮੇਰਾ ਬਲੱਡ ਪ੍ਰੈਸ਼ਰ ਲੋ ਹੋਇਆ ਤੇ ਮੈਂ ਟੀਕਾ, ਉਹਨੇ ਕਿਹਾ ਕਿ ਉਹਨੇ ਗੋਲੀ ਦਿੱਤੀ, ਗੋਲੀ ਤੋਂ ਬਾਅਦ ਦਸ ਮਿੰਟ ਬਿਠਾਇਆ ਤੇ ਉਹਨੇ ਟੀਕਾ ਲਾਇਆ।
ਹੂੰ
ਤੇ ਉਹ ਟੀਕਾ ਕਹਿੰਦੀ ਮੈਂ ਲਾ ਕੇ ਘਰ ਆ ਗਈ ਆ, ਦੋ ਤਿੰਨ ਦਿਨ ਬਾਅਦ ਨਾ ਮੈਨੂੰ ਉੱਤੇ ਖਾਰਿਸ਼ ਹੋਣ ਲੱਗ ਗਈ ਟੀਕੇ ਦੇ, ਮੇਰੀ ਬਾਜ਼ੂ ਸੁੰਨ ਹੋ ਗਈ।
ਅੱਛਾ।
ਤੇ ਤੀਸਰੇ ਦਿਨ ਨਾ ਕਹਿੰਦੀ ਆ ਉਹ ਇੱਕ ਦਾਣਾ ਬਣਿਆ ਵਾ।
ਅੱਲਾ ਮਾਫ ਕਰੇ।
ਉਹ ਦਾਣਾ ਬਣਨ ਦੇ ਨਾਲ ਨਾ ਕਹਿੰਦੀ ਆ ਉਹਦੀ ਹੁਣ ਬਾਂਹ ਦੇਖੋ ਨਾ, ਓਏ ਹੋਏ, ਅੱਲਾ ਮਾਫ ਕਰੇ, ਕਸਮੇ ਉਹਦੀ ਬਾਂਹ ਹੱਥ ਪਾ ਸਕਦੇ ਹੋ ਅੰਦਰ ਤੁਸੀਂ।
ਅੱਛਾ। ਹੂੰ ਅੱਛਾ।
ਓਏ ਹੋਏ,
ਹਾਏ।
ਯਕੀਨ ਮੰਨੋ ਵਿਚਾਰੀ ਰਹਿ ਗਈ, ਉਹ ਵਿਚਾਰੀ ਰਹਿ ਗਈ ਆ।
ਹੋਏ ਹੋਏ, ਅੱਲਾ ਮਾਫ ਕਰ ਦੇ, ਅੱਲਾ ਮਾਫ ਕਰ ਦੇ, ਅੱਲਾ ਮਾਫ ਕਰ ਦੇ।
ਉਹਨੂੰ ਇੰਨਾ ਕਿਹਾ ਉਹਦੀ ਬਾਂਹ, ਤੋਬਾ, ਉਹ ਇੰਨੀ ਮੋਟੀ ਸੀਗੀ। ਲੇਕਿਨ ਹੁਣ ਉਹਨੂੰ ਦੇਖੋ, ਪਤਾ ਨਹੀਂ ਇਹ ਡਾਕਟਰ ਜਿਹੜੇ ਆ ਇਹਨਾਂ ਨੇ ਅੱਗੇ ਜਿਹੜੇ ਆ ਨਾ।
ਯਾਰ ਅੱਜ ਕੱਲ੍ਹ ਦੇ ਡਾਕਟਰ,
ਯਾਰ ਇਸ ਲਈ ਤੇ ਮੈਂ ਕਹਿੰਦੀ ਆ ਨੀਮ ਹਕੀਮ ਖਤਰਾ ਜਾਨ ਬੰਦਾ, ਐਵੇਂ ਦੇ ਛੋਟੀ ਮੋਟੀਆਂ ਡਿਸਪੈਂਸਰੀਆਂ
ਹਾਂ, ਛੋਟੇ ਮੋਟੇ
ਯਾਰ
ਜਿਹੜੀਆਂ ਹੁੰਦੀਆਂ।
ਡਿਸਪੈਂਸਰੀ, ਹਾਂ, ਫੋਰਟਿਸ ਹਸਪੀਟਲ ਤੇ ਹਾਂ ਇੰਨੇ ਕਾਬਲ।
ਚੱਲ ਉਹ ਤੇ ਇੱਕ ਛੋਟੀ ਮੋਟੀ ਡਿਸਪੈਂਸਰੀ ਤੋਂ, ਫੋਰਟਿਸ ਹਸਪੀਟਲ ਦਾ ਤੇ ਕੋਈ ਨਾਮ ਹੈ, ਉੱਥੇ ਤੇ ਇੰਨੇ ਕਾਬਲ ਐਜੂਕੇਟਿਡ ਡਾਕਟਰ ਹੋਣਗੇ।
ਅੱਛਾ, ਉਹ
ਕੱਲ ਜਿਵੇਂ ਆਸ਼ਾ ਕਹਿਣ ਡਈ ਸੀ, ਮੈਂ ਡਿਸਪੈਂਸਰੀ ਤੇ ਉਤਰੀ ਤੇ ਮੈਂ ਮੈਡੀਸਨ ਲੈ ਲਈ ਬੁਖਾਰ ਦੀ, ਤੇ ਮੈਂ ਉਹਨੂੰ ਕਿਹਾ ਤੂੰ ਇੰਜੈਕਸ਼ਨ ਨਹੀਂ ਸੀ ਲਵਾਉਣਾ?
ਨਹੀਂ ਲੈਣੀ ਚਾਹੀਦੀ।
ਕਹਿੰਦੀ ਨਹੀਂ ਲਵਾਇਆ। ਮੈਂ ਕਿਹਾ ਬਹੁਤ ਅੱਛਾ ਕੀਤਾ।
ਮੈਨੂੰ ਤੇ ਉਹਦੇ ਵੱਲ ਦੇਖ ਕੇ ਨਾ ਇੰਜੈਕਸ਼ਨ ਤੋਂ ਇੰਨਾ ਕੁ ਡਰ ਲੱਗਣ ਲੱਗ ਗਿਆ ਨਾ ਕਿ ਮੈਨੂੰ ਤੇ ਕਦੀ ਕੋਈ ਹੋਵੇ ਵੀ ਨਾ ਤੇ ਮੈਂ
ਹਮ
ਯਾਰ ਗੋਲੀਆਂ ਗੋਲੀਆਂ ਦਾ ਤੁਸੀਂ ਕੀ ਆਖਦੇ ਹੋ ਕਿ ਇੰਜੈਕਸ਼ਨ ਨਾ ਲਵਾਓ ਤੇ ਗੋਲੀਆਂ ਖਾ ਲਓ।
ਕਹਿੰਦੀ ਆ ਕਿ
ਅਗਲੇ ਦਿਨ ਇੱਕ ਮੈਂ ਸੁਣਿਆ ਕਿ ਉਹ ਉਹਨੇ ਗੋਲੀਆਂ ਖਾਧੀਆਂ, ਉਹਦੇ ਪੇਟ 'ਚ ਦਰਦ ਹੋ ਰਹੀ ਸੀ ਲੜਕੀ ਦੇ, ਤੇ ਉਹਨੇ ਐਵੇਂ ਕੋਈ ਚੁੱਕ ਕੇ ਗੋਲੀ ਖਾ ਲਈ ਹੈ ਤੇ ਉਹਦੇ
ਹਾਂ, ਇੰਝ ਵੀ ਨਹੀਂ ਡਾਕਟਰ ਨੂੰ ਚੈੱਕ ਕਰਾਏ ਬਗੈਰ ਘਰੋਂ ਚੁੱਕ ਕੇ ਅਸੀਂ ਕਹਿੰਦੇ ਨਾ ਅਸੀਂ
ਹਮ ਡਾਕਟਰ ਤੋਂ ਰਿਕਮੈਂਡਡ ਤੋਂ ਬਗੈਰ
ਤੇ ਉਹਦੇ
ਅਸੀਂ ਕਹਿੰਦੇ ਕਿ
ਕਦੀ ਵੀ ਨਾ
ਗੁਰਦੇ ਫੇਲ
ਸਿਰ 'ਚ
ਕੁਛ ਖਾਓ।
ਹੋ ਗਏ ਤੇ
ਅਸੀਂ ਕਹਿੰਦੇ ਸੀ ਸਿਰ
ਓਏ ਹੋਏ।
ਉਹਦੀ ਦੂਸਰੇ ਦਿਨ ਡੈਥ ਹੋ ਗਈ।
'ਚ ਸਿਰ 'ਚ ਦਰਦ ਆ, ਚਲੋ ਦਰਦ ਦੀ ਗੋਲੀ ਖਾ ਲੈਂਦੇ ਆ।
ਹਮ
ਕਦੀ ਵੀ ਆ ਗਲਤੀ ਨਾ ਕਰੋ, ਡਾਕਟਰ ਕੋ ਪੁੱਛੇ ਬਗੈਰ ਕੋਈ ਮੈਡੀਸਨ ਜਿਹੜੀ ਆ ਉਹ ਯੂਜ਼ ਨਾ ਕਰੋ। ਬਾਕੀ
ਨਹੀਂ, ਅਗਰ ਉਹਨਾਂ ਦੇ ਘਰ ਵਾਲਿਆਂ ਨੇ ਮੁਤਾਲਬਾ ਕੀਤਾ ਸੀ ਸੀਸੀਟੀਵੀ ਫੁਟੇਜ ਦਾ, ਤੇ ਉਹ ਆਪਰੇਸ਼ਨ ਥੀਏਟਰ ਵਾਲੀ ਉਹਨਾਂ ਨੂੰ
ਹਾਂ, ਆਪਰੇਸ਼ਨ ਥੀਏਟਰ ਦੀ।
ਫਿਰ ਉਹਨਾਂ ਨੂੰ ਯਾਰ ਕਰਵਾਉਣੀ ਚਾਹੀਦੀ ਸੀ,
ਦੇਣੀ ਚਾਹੀਦੀ ਸੀ।
ਲੇਕਿਨ ਵਾਕਈ ਉਹਨਾਂ ਨੇ ਸਹੀ ਕਿਹਾ ਕਿ ਹਜੇ ਰਾਜਵੀਰ ਜਵੰਦਾ ਭਾਜੀ ਦੇ ਅੱਖਾਂ 'ਚੋਂ
ਪੋਸਟਮਾਰਟਮ ਵੀ ਕਰਵਾਉਣਾ ਚਾਹੀਦਾ ਸੀ।
ਅੱਥਰੂ ਸੁੱਕੇ ਵੀ ਨਹੀਂ ਹੈ, ਹਾਂ।
ਆਂਸੂ ਸੁੱਕੇ ਨਹੀਂ ਤੇ ਦੇਖੋ ਕਿਸ ਤਰ੍ਹਾਂ ਪਤਾ ਨਹੀਂ ਪੰਜਾਬ ਦੇ ਨੌਜਵਾਨਾਂ ਨੂੰ ਨਜ਼ਰ
ਕਿਉਂ ਨਜ਼ਰ
ਯਾਰ ਹੋ ਕੀ
ਲੱਗ ਗਈ ਆ।
ਲੱਗਦੀ ਜਾਂਦੀ ਹੈ?
ਰਿਹਾ ਵਾ, ਮੈਨੂੰ ਤਾਂ ਸਮਝ ਨਹੀਂ ਆ ਰਹੀ ਕੀ ਹੋ ਰਿਹਾ ਵਾ।
ਪੰਜਾਬ ਨੂੰ ਇੰਝ ਜਿਵੇਂ ਨਜ਼ਰ ਹੀ ਲੱਗ ਗਈ ਸੱਚੀ। ਉਸ ਕਹਿੰਦੇ ਕਿ ਉਹ ਸਿਆਸਤਦਾਨ 'ਚ ਵੀ ਆਉਣਾ ਚਾਹ ਸਿਆਸਤ 'ਚ ਵੀ ਆਉਣਾ ਚਾਹ ਰਹੇ
ਸਿਆਸਤ ਵਿੱਚ
ਸਿਆਸਤ 'ਚ ਵੀ ਆਉਣਾ ਚਾਹ ਰਹੇ
ਸੀਗੇ।
ਆਉਣਾ ਚਾਹ ਰਹੇ ਸੀ,
ਸੀ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਮਿਸਟਰ ਇੰਡੀਆ ਦਾ ਅਵਾਰਡ ਇਹਨਾਂ ਨੂੰ ਮਿਲਿਆ ਹੋਇਆ ਹੈ।
ਆਪਣੀ ਖੁਆਇਸ਼ ਉਹਨਾਂ ਨੇ ਜ਼ਾਹਰ ਕੀਤੀ ਸੀ, ਲੇਕਿਨ ਉਹਨਾਂ ਨੇ ਹੋਰ ਵੀ ਬਹੁਤ ਸਾਰੇ ਅਵਾਰਡ, ਟਾਈਟਲ ਜਿੱਤੇ ਨੇ, ਆਪਣੇ ਨਾਮ ਕੀਤੀ ਹੈ।
ਇਹਨਾਂ ਦੀ ਜਿਮ ਵਾ, ਇੰਨੀ ਵੱਡੀ ਜਿਮ ਆ ਇਹਨਾਂ ਦੀ, ਤੇ ਖੁਦ ਤੁਸੀਂ ਦੇਖੋ ਕਿੰਨੇ ਉੱਚੇ ਲੰਬੇ ਤੇ ਕਿੰਨੇ ਜਵਾਨ ਆ,
ਆਮ ਲੰਬੇ ਬਾਡੀ ਬਿਲਡਰ, ਛੇ ਇਸ਼ਾਰੀਆ
ਕਿੰਨੀ ਬੋਡੀ ਬਣਾਈ ਹੋਈ ਆ।
ਕਿੰਨੀ ਬੋਡੀ, ਤੇ ਬਿਲਕੁਲ ਸਹੀ, ਕੋਈ ਬਿਮਾਰ ਨਹੀਂ, ਕੋਈ ਦਰਦ ਨਹੀਂ, ਕੋਈ ਤਕਲੀਫ ਨਹੀਂ, ਤੇ ਇੱਕ ਬਸ ਹਲਕੀ ਜਿਹੀ ਸਰਜਰੀ ਕਰਵਾਉਣ ਗਏ ਆ ਤੇ ਦੇਖੋ।
ਦੋ ਫੁੱਟ ਉਹਨਾਂ ਦਾ ਕੱਦ।
ਹਲਕੀ ਜਿਹੀ ਜੀ
ਯਾਰ ਡਰ ਲੱਗਦਾ ਏ,
ਹਾਂ, ਮਸਲਸ ਦੀ, ਹਾਂ।
ਮਸਲ ਮਸਲ ਇੰਜਰੀ ਸੀ।
ਤਾਂ ਹੀ ਤੇ ਕਹਿੰਦੇ ਨੇ ਨਾ, ਰੱਬ ਨਾ ਹਸਪਤਾਲਾਂ ਦੇ ਤੇ ਪੁਲਿਸ ਸਟੇਸ਼ਨਾਂ ਦੇ ਵਾਹ ਤੇ
ਯਾਰ ਆਹ ਕੀ ਗੱਲ ਹੋਈ?
ਵਾਕਿਆ ਬਿਲਕੁਲ ਬਿਲਕੁਲ।
ਕਿਸੇ ਨੂੰ ਵੀ ਨਾ ਪਾਵੇ।
ਆਮੀਨ। ਅੱਛਾ, ਤੁਸੀਂ ਇੱਕ ਗੱਲ ਨੋਟ ਕੀਤੀ ਕਿ ਉਹ ਜਿਹੜੀ ਆਪਾਂ ਪਹਿਲੇ ਇੱਕ ਦਿਨ ਵੀਡੀਓ ਵੇਖੀ ਸੀ, ਉਹ ਔਰਤ ਕਹਿ ਰਹੀ ਸੀ ਕਿ ਮੇਰਾ ਪੁੱਤ ਵੀ ਇੱਥੇ ਹੀ ਐਵੇਂ ਗਿਆ ਸੀ ਤੇ ਮੈਂ ਫੋਰਟਿਸ ਨਹੀਂ ਸੀ ਆਉਣਾ ਚਾਹੁੰਦੀ, ਮੈਂ
ਬਾਕੀ ਹਾਂ, ਫੋਰਟਿਸ ਹਸਪੀਟਲ 'ਚ ਹੀ ਹੋਇਆ ਸੀਗਾ।
ਹਾਂ,
ਹਾਂ
ਸੋਚਿਆ ਸੀ ਕਿ ਮੈਂ ਫੋਰਟਿਸ ਕਦਮ ਨਹੀਂ ਰੱਖਣਾ।
ਮੈਂ ਕਿ ਮੈਂ ਕਹਿੰਦੀ ਸੀ ਸ਼ਾਇਦ ਸਾਡਾ ਪੁੱਤਰ ਰਾਜਵੀਰ ਜਵੰਦਾ ਇੱਥੋਂ ਸਹੀ ਸਲਾਮਤ ਘਰ
ਲੇਕਿਨ
ਹਾਂ
ਵਾਪਸ
ਮੈਂ ਕਹਿੰਦੀ ਆ
ਉਹ
ਆ ਗਿਆ।
ਮਾਵਾਂ ਦਾ ਕੀ ਇਤਬਾਰ ਰਹਿ ਜਾਏਗਾ ਹਸਪਤਾਲਾਂ ਤੇ?
ਹਾਂ, ਨਹੀਂ ਰਹਿ ਜਾਏਗਾ, ਬਿਲਕੁਲ ਵੀ ਨਹੀਂ ਰਹਿ ਜਾਏਗਾ।
ਪਤਾ ਨਹੀਂ ਡਾਕਟਰ ਨਹੀਂ, ਜਦੋਂ ਤੁਹਾਨੂੰ ਡਾਕਟਰ ਇੰਨੇ ਤੁਸੀਂ ਬਣੇ ਹੋ ਪੜ੍ਹ ਲਿਖ ਕੇ, ਜੇ ਤੁਹਾਨੂੰ ਕੁਝ ਸਮਝ ਨਹੀਂ ਆ ਰਹੀ, ਤੁਸੀਂ ਨਾ ਕਰੋ।
ਕਿ ਕਿੰਨੀਆਂ ਮਾਵਾਂ, ਤਿੰਨ ਮਾਵਾਂ ਤੇ ਆਪਾਂ ਦੇਖ ਲਈਆਂ ਨਾ।
ਕਿਵੇਂ ਗਲਤੀ ਹੋ ਜਾਂਦੀ ਇਹਨਾਂ ਡਾਕਟਰਾਂ ਕੋਲੋਂ?
ਤੁਸੀਂ ਇਸ ਤਰ੍ਹਾਂ ਇਨਸਾਨੀ ਜ਼ਿੰਦਗੀ ਦੇ ਤੇ ਮਤਲਬ ਕਿ ਉਹਦੇ ਤੇ ਇਸ ਤਰ੍ਹਾਂ
ਇਹਨਾਂ ਕੋਲੋਂ ਇੰਜੈਕਸ਼ਨ ਕਿਵੇਂ ਗਲਤ ਲੱਗ ਜਾਂਦਾ? ਜਾਂ ਤੇ ਮੈਨੂੰ ਲੱਗਦਾ ਹੁੰਦਾ ਕਿ ਕਾਬਲ ਡਾਕਟਰ ਆਪ ਨਹੀਂ ਲਗਾਉਂਦੇ ਜਾਂ ਅੱਗੇ ਕੰਪਾਊਂਡਰ ਵਗੈਰਾ ਜਿਹਨੇ ਰੱਖੇ
ਯਾਰ ਮੈਂ
ਕੰਪਾਊਂਡਰ
ਹੁੰਦੇ ਨੇ, ਉਹਨਾਂ
ਯਾਰ ਮੈਂ ਤੇ ਇਹੀ
ਵਗੈਰਾ।
ਕੋਲੋਂ ਲਗਵਾ ਲੈਂਦੇ।
ਸੋਚਿਆ ਵਾ ਕਿ ਇਹੀ ਮੈਂ ਹਿਸਾਬ ਲਾਇਆ ਵਾ ਕਿ ਬੰਦਾ ਨਾ ਪ੍ਰਾਈਵੇਟ ਹਸਪਤਾਲਾਂ ਨਾਲੋਂ ਨਾ ਜਿਹੜੇ ਗੌਰਮੈਂਟ ਦੇ ਹੋਸਪਿਟਲਸ ਨੇ ਨਾ ਅੱਛੇ ਵਾਲੇ ਸਿਵਲ ਹੋਸਪਿਟਲ ਜਿਵੇਂ ਆਪਣੇ ਨੇ ਸ਼ੇਖ ਜ਼ਾਇਦ ਵਗੈਰਾ ਇਹ ਉਹ, ਇੱਥੇ ਬੰਦਾ ਚਲਾ ਜਾਵੇ ਕਿਉਂਕਿ ਇੱਥੇ ਜ਼ਿਆਦਾ ਡਾਕਟਰਸ ਹੁੰਦੇ ਨੇ।
ਡੀ ਐਚ ਕਿਊ, ਪੀ ਐਚ ਕਿਊ, ਹਾਂ।
ਖੁਦਾ ਨਾ ਖਾਸਤਾ ਕੋਈ ਆਪਰੇਸ਼ਨ ਥੀਏਟਰ 'ਚ ਮਸਲਾ ਹੋਵੇ, ਸੀਨੀਅਰ ਡਾਕਟਰਸ ਵੀ ਮੌਜੂਦ ਹੁੰਦੇ ਨੇ
ਲੇਕਿਨ ਸੱਚੀ
ਲੇਕਿਨ ਯਾਰ ਡਰ ਲੱਗਣ ਲੱਗ ਗਿਆ ਹਸਪਤਾਲਾਂ ਤੋਂ ਵੀ
ਸਪੋਰਟ।
ਦਿਲੋਂ
ਹੁਣ ਡਰ ਲੱਗਦਾ।
ਪ੍ਰਾਈਵੇਟ 'ਚ ਸਿਰਫ ਇੱਕ ਡਾਕਟਰ ਹੁੰਦਾ, ਉਹ ਕਰਨ ਡਿਆ ਹੁੰਦਾ ਵਾ, ਉਹਨੂੰ ਨਹੀਂ ਪਤਾ ਵੀ ਮੈਂ ਹੁਣ ਇਹਨੂੰ ਕੀ ਫੈਸਲਾ ਕਰਨਾ, ਕੀ ਲੈਣਾ।
ਵੈਸੇ ਬਹੁਤ ਅਫਸੋਸ ਹੋ ਰਿਹਾ। ਉਹ ਤੇ ਇੱਕ ਵੀਰੇ ਨੇ ਕਮੈਂਟ ਆਇਆ, ਕਮੈਂਟ ਮੈਂ ਪੜ੍ਹ ਲਿਆ ਤੇ ਮੈਂ WhatsApp ਤੇ ਖੋਲਿਆ ਤੇ WhatsApp ਤੇ ਮੈਸੇਜ ਵੀ ਆਇਆ ਹੋਇਆ ਕਿ ਇੱਕ ਹੋਰ ਪੰਜਾਬ ਦਾ ਹੀਰਾ ਵਰਿੰਦਰ ਘੁੰਮਣ ਜਿਹੜਾ ਹੈ ਨਾ, ਉਹ ਇਸ ਦੁਨੀਆ ਤੋਂ ਚਲੇ ਗਏ ਆ।
ਹਮ,
ਅੱਛਾ, ਵੇਖੀ ਵੇਖੀ ਲੱਗਦੀ ਨਾ ਸ਼ਕਲ
ਤੇ ਉਹ ਬਹੁਤ
ਬਹੁਤ
ਅੰਮੀ।
ਹਾਂ,
ਆਹ
ਅਫਸੋਸ ਨਾ। ਹਾਂ, ਮੈਂ
ਫਿਲਮਾਂ 'ਚ
ਵੇਖ, ਆਹ ਜਿਹੜੀ ਵੇਖੀ ਵੇਖੀ ਸ਼ਕਲ ਲੱਗਦੀ।
ਲਾ ਇਹਨਾਂ ਨੂੰ ਮੈਨੂੰ ਲੱਗਦਾ ਮੈਂ ਹਾਂ ਮੈਂ ਇਹਨਾਂ ਨੂੰ ਵੇਖਿਆ ਹੋਇਆ ਨਾ, ਹਾਂ,
ਫਿਲਮਾਂ 'ਚ ਆਏ ਹੋਏ, ਸਲਮਾਨ ਖਾਨ ਦੇ ਨਾਲ ਆਏ ਹੋਏ
ਹਾਂ, ਆਹ ਵੇਖੋ
ਸਲਮਾਨ ਖਾਨ ਦੇ ਨਾਲ,
ਆ।
ਸਲਮਾਨ ਦੇ ਨਾਲ
ਹਾਂ।
ਹਾਂ,
ਦੇ ਆ ਉਹਦੇ ਨਾਲ।
ਬਸ ਤਕਲੀਫ ਉਹਨਾਂ ਦਾ ਦੇਖਿਆ, ਉਹ ਜਿਹੜਾ ਸੀਗਾ ਚਾਚਾ ਜਿਹੜਾ ਆਇਆ ਸੀਗਾ,
ਚਾਚਾ ਉਹਨਾਂ ਦੇ ਕਿੰਨੇ ਪਰੇਸ਼ਾਨ, ਕਹਿੰਦਾ ਮੈਂ ਕੁਛ ਨਹੀਂ ਕਹਿ
ਹਮ।
ਬਹੁਤ ਚੰਗਾ ਸੀ, ਮੈਂ ਕੁਛ ਨਹੀਂ ਕਹਿ ਸਕਦਾ।
ਸਕਦਾ, ਸਾਨੂੰ ਬੜਾ ਵੱਡਾ ਲੋਸ ਹੋ ਗਿਆ, ਬੜਾ ਵੱਡਾ ਸਦਮਾ ਹੋ ਗਿਆ।
ਓਏ ਹੋਏ, ਬਹੁਤ ਵੈਸੇ ਦਿਲੋਂ ਤਕਲੀਫ ਹੋਈ ਆ, ਗੱਭਰੂ ਜਵਾਨ। ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੱਕ ਇਨਸਾਨ ਖਾ ਪੀ ਕੇ ਆਪਣੀ ਮਤਲਬ ਕਿ ਏਜ ਘਟਾ
ਹੰਢਾ ਕੇ ਜਾਵੇ।
ਹਮ।
ਹੰਢਾ ਕੇ ਮਤਲਬ ਜਾਂਦਾ ਨਾ, ਉਹਦੇ ਇੰਨੀ ਤਕਲੀਫ ਨਹੀਂ ਹੁੰਦੀ ਆ, ਲੇਕਿਨ ਕੀ ਉਮਰ ਸੀ ਰਾਜਵੀਰ ਭਾਜੀ ਦੀ, ਕੀ ਉਮਰ ਸੀ ਇਹਨਾਂ ਵਰਿੰਦਰ ਘੁੰਮਣ ਭਾਜੀ ਦੀ, ਕੀ ਉਮਰ ਸੀਗੀ? ਦੇਖੋ, ਇਹਨਾਂ ਨੇ ਤੇ ਹਜੇ ਆਪਣੇ ਬੱਚਿਆਂ ਦੇ ਨਾਲ ਖੇਲੇ ਖੇਲਾ ਲਾਡ ਵੀ ਨਹੀਂ ਚੁੱਕੇ ਉਹਨਾਂ ਦੇ, ਤੇ ਦੇਖੋ ਕਿਸ ਤਰ੍ਹਾਂ ਮਤਲਬ ਕਿ ਇਸ ਦੁਨੀਆ ਤੋਂ ਜਿਹੜੇ ਆ ਉਹ ਜਾ ਚੁੱਕੇ ਆ।
ਵਰਿੰਦਰ ਸਿੰਘ ਘੁੰਮਣ ਨੋ ਮੋਰ।
ਹਾਂ, ਨਾਲੇ ਮੈਂ ਇੱਕ ਹੋਰ ਗੱਲ ਕਰਨੀ ਸੀ। ਕੱਲ ਅਸੀਂ ਇੱਕ ਵੀਡੀਓ ਪਾਈ ਸੀਗੀ, ਸਾਨੂੰ ਆਈ ਸੀ ਕਿਤੋਂ ਵਾਈਫ ਦੀ ਤੇ ਰਾਜਵੀਰ ਜਵੰਡੇ ਭਾਜੀ ਦੀ, ਜਦੋਂ ਪੱਗ ਸਹੀ ਕਰ ਰਿਹਾ, ਉਹ ਕਹਿ ਰਹੇ ਸੀਗੇ ਕਿ ਉਹ ਇੱਕ ਪਿਛਲੇ ਸਾਲ ਇੱਕ ਪੁਲਿਸ ਵਾਲੇ ਦੀ ਡੈਥ ਹੋਈ ਸੀਗੀ ਤੇ ਉਹ ਉਹਨਾਂ ਦੀ ਵੀਡੀਓ ਸੀ, ਮੈਨੂੰ ਮਿਸਟੇਕ ਹੋ ਗਈ ਤੇ ਫਿਰ ਮੈਂ ਉਹ ਵੀਡੀਓ
ਅੱਛਾ ਅੱਛਾ।
ਓਹੋ।
ਡੈਲ ਕਰ ਦਿੱਤੀ ਸੀਗੀ। ਮੈਂ ਕਿਹਾ ਕਿ ਸਾਨੂੰ ਆਹੀ ਸੀਗਾ, ਸਾਨੂੰ ਇੱਕ ਵੀਡੀਓ ਨੇ ਸੈਂਡ ਕੀਤੀ ਤੇ ਅਸੀਂ ਕਿਹਾ ਸ਼ਾਇਦ।
ਅਸੀਂ ਇਹੀ ਸਮਝੇ ਕਿ ਸ਼ਾਇਦ
ਹਮ।
ਹਾਂਜੀ, ਤੇ ਉਹਨਾਂ ਦੀ ਵੈਸੇ
ਉਹਨਾਂ ਦੀ ਵਾਈਫ ਦੀ ਵੀਡੀਓ ਹੀ ਸਾਹਮਣੇ ਆਵੇ।
ਤੇ ਤੂੰ
ਉਹਨਾਂ ਦੀ ਵਾਈਫ ਦੀ, ਉਹਨਾਂ ਦੇ ਬੱਚਿਆਂ ਦੀ, ਉਹਨਾਂ ਦੀ ਮਦਰ ਦੀ ਜਿਹੜੀ ਆ ਨਾ, ਉਹ ਉਹਨਾਂ ਦੀ ਵਾਲਦ ਦੀ ਜੇ ਵਾਲਦਾ ਦੀ ਜਿਹੜੀ ਆ ਨਾ, ਉਹ ਹਲਕੀ ਜਿਹੀ ਵੀਡੀਓ ਕਲਿੱਪ ਹੋਏਗਾ, ਲੇਕਿਨ ਉਹਨਾਂ ਦੀ ਵਾਈਫ ਦੀ ਕੋਈ ਵੀ ਵੀਡੀਓ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਨਹੀਂ ਆਈ ਹੈ।
ਨਹੀਂ ਆਈ ਉਹ ਵੈਸੇ ਵੀ ਨਾ।
ਹਾਂਜੀ।
ਅੱਛਾ।
ਇਹ ਰਾਜਵੀਰ ਜਿਸ ਜਵੰਦਾ ਨੇ ਨਾ ਆਪਣੀ ਬੇਗਮ ਨੂੰ ਨਹੀਂ ਲਿਆਂਦਾ ਸੀ ਸੋਸ਼ਲ ਮੀਡੀਆ ਤੇ।
ਦੇਖੋ, ਬਾਅਦ ਚ ਵੀ ਫਿਰ ਨਾਲ ਵਾਲੇ ਸਾਥੀ ਵੀ ਕਹਿੰਦੇ ਹੋਣੇ ਨਾ, ਨਹੀਂ ਤੁਸੀਂ ਭਰਜਾਈ ਦੀ ਨਹੀਂ ਬਣਾਉਣੀ। ਮੀਡੀਆ ਨੂੰ ਕਹਿੰਦੇ ਹੋਣੇ ਸਖਤ ਇੰਸਟਰਕਸ਼ਨ ਕਿ ਤੁਸੀਂ, ਮੀਡੀਆ ਦਾ ਤਾਂ ਦਿਲ ਹੁੰਦਾ ਕਿ ਅਸੀਂ ਕਵਰ ਕਰੀਏ।
ਉਹਨਾਂ ਨੇ ਇੱਕ ਦੋ ਜਗ੍ਹਾ ਦੇ ਉੱਤੇ ਕੈਪਚਰ ਕੀਤਾ ਗਿਆ, ਲੇਕਿਨ ਉਹਨਾਂ ਨੇ ਮਾਸਕ ਲਗਾਇਆ ਸੀ, ਉਹਨਾਂ ਦਾ ਫੇਸ ਰਿਵੀਲ ਨਹੀਂ ਹੋਇਆ।
ਮਾਸਕ ਲਾਇਆ ਹੋਇਆ ਸੀ ਉਹਨਾਂ ਨੇ। ਮਾਸਕ। ਉਹਨਾਂ ਦਾ ਮੈਂ ਉਹਨਾਂ ਦਾ ਬੇਟਾ ਦੇਖਿਆ ਹੈ, ਰਣਜੀਤ ਬਾਵਾ ਨੇ ਉਹਨਾਂ ਨੂੰ
ਹੂੰ
ਹੂੰ,
ਚੁੱਕਿਆ ਹੋਇਆ ਹੈ।
ਹੂੰ
ਚੁੱਕਿਆ ਸੀ, ਬਸ ਉਹੀ ਇੱਕ ਝਲਕ ਦੇਖੀ ਆਪਾਂ।
ਹਾਂ, ਉਹ ਇੱਕ
ਹੂੰ
ਇਹ ਵੀ ਨਹੀਂ ਪਤਾ ਬੇਟੀ ਕਿੱਡੀ ਹੈ, ਕਿੰਨੀ ਹੈ, ਕਿੰਨੀ।
ਝਲਕ ਦੇਖੀ ਆ। ਹਾਂਜੀ। ਚਲੋ ਬਾਕੀ ਰੱਬ ਇਹਨਾਂ ਦੇ ਘਰ ਵਾਲੇ ਨੂੰ ਹੌਸਲਾ ਦੇਵੇ, ਇਹਨਾਂ ਨੂੰ ਸਬਰ ਦੇਵੇ।
ਇਕਤਾਲੀ ਸਾਲ ਇਹਨਾਂ ਦੀ ਉਮਰ ਸੀ ਵਰਿੰਦਰ ਦੀ।
ਯਕੀਨ ਮੰਨੋ ਦਿਲੋਂ ਤਕਲੀਫ ਹੋ ਰਹੀ ਆ, ਪਤਾ ਨਹੀਂ ਪੰਜਾਬ ਨੂੰ ਕਿਹਦੀ ਨਜ਼ਰ ਲੱਗੀ ਹੋਈ ਆ। ਬਾਕੀ ਪੰਜਾਬ ਨੂੰ ਰੱਬ ਨਜ਼ਰੇ ਬਦ ਤੋਂ ਬਚਾਵੇ।
ਬਚਾਵੇ,
ਬਿਲਕੁਲ।
ਆਹੀ ਦੁਆ ਕਰਦੇ ਆ, ਆਹੀ ਅਰਦਾਸ ਕਰਦੇ ਆ, ਰੱਬ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ,
ਚੜ੍ਹਦੀ ਕਲਾ ਚ।
ਚਲਾ ਵਿੱਚ ਰੱਖੇ, ਚੜ੍ਹਦੀ ਕਲਾ ਚ ਰੱਖੇ।
ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ ਤੇ ਹਾਂਜੀ,
ਪੰਜਾਬ ਹਮੇਸ਼ਾ ਹੱਸਦਾ ਮੁਸਕਰਾਉਂਦਾ ਹੀ
ਹਮੇਸ਼ਾ ਹੱਸਦਾ ਵਸਦਾ ਰਹੇ।
ਹੱਸਦਾ ਵਸਦਾ ਰਵੇ, ਬਿਲਕੁਲ।
ਰਵੇ।
ਬਾਕੀ ਮਿਲਦੇ ਆ ਜੀ ਨੈਕਸਟ ਵੀਡੀਓ 'ਚ।
ਨੈਕਸਟ ਵੀਡੀਓ ਦੇ ਵਿੱਚ।